ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਦੀ kurkshetra ਦੀ ਯਾਤਰਾ ਅਤੇ ਉੱਥੋਂ ਦਾ ਇਤਿਹਾਸਕ ਸਥਾਨ। ਇਸ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੀਰਥ ਸਥਾਨਾਂ ਦਾ ਭ੍ਰਮਣ ਕਰਦੇ ਹੋਏ thanesar ਵਿਖੇ ਪਹੁੰਚੇ ਅਤੇ ਇੱਥੇ ਗੁਰੂ ਸਾਹਿਬ ਜੀ ਦੇ ਆਉਣ ਕਰਕੇ ਬਹੁਤ ਸਾਰੀਆਂ ਸੰਗਤਾਂ ਦਾ ਇਕੱਠ ਹੋਇਆ। ਇੱਥੋਂ ਦਾ ਕੀ ਹੈ ਪੂਰਾ ਇਤਿਹਾਸ ਤੇ ਤੁਸੀਂ ਕਿਵੇਂ ਦਰਸ਼ਨ ਕਰ ਸਕਦੇ ਹੋ, ਜੁੜੇ ਰਹੋ Sarwan Singh Nirwair Khalsa ਦੇ YouTube channel ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹਾਂ kurkshetra ਦੀ ਯਾਤਰਾ ਤੇ। kurkshetra ਹਿੰਦੂ ਧਰਮ ਦਾ ਇੱਕ ਤੀਰਥ ਸਥਾਨ ਹੈ, ਜਿੱਥੇ ਮਹਾਭਾਰਤ ਦੇ ਕਾਲ ਸਮੇਂ ਬਹੁਤ ਵੱਡਾ ਜੰਗ ਹੋਇਆ ਸੀ ਅਤੇ ਇੱਥੇ ਹੀ ਇੱਕ ਬ੍ਰਹਮ ਸਰੋਵਰ ਹੈ, ਜਿਸ ਦੇ ਇਰਦ ਗਿਰਦ ਬਹੁਤ ਸਾਰੇ ਧਾਰਮਿਕ ਸਥਾਨ ਮੌਜੂਦ ਹਨ। ਸਿੱਖ ਇਤਿਹਾਸ ਵੀ ਇਸ ਦੇ ਆਸ-ਪਾਸ ਕੁਝ ਸਮਾਂ ਵਿਚਰਿਆ ਹੈ। ਧਰਮ ਕਰਮ ਦੇ ਨਾਂ ਤੇ ਜੋ ਵੀ ਕਰਮਕਾਂਡ ਹੁੰਦੇ ਸਨ, ਇਸ ਜਗ੍ਹਾ ਤੇ ਗੁਰੂ ਸਾਹਿਬਾ ਜੀ ਨੇ ਆ ਕੇ ਉੱਥੋਂ ਦੇ ਲੋਕਾਂ ਨੂੰ ਧਰਮ ਦੇ ਨਾਂ ਤੇ ਕਰਮਕਾਂਡ ਕਰਨ ਵਾਸਤੇ ਮਨਾਹੀ ਕੀਤੀ ਸੀ ਅਤੇ ਇਸ ਜਗ੍ਹਾ ਦੇ ਉੱਤੇ ਬਾਰ-ਬਾਰ ਗੁਰੂ ਸਾਹਿਬ ਜੀ ਦੀਆਂ ਅਲੱਗ-ਅਲੱਗ ਜੋਤਾਂ ਨੇ ਆ ਕੇ ਚਰਨ ਪਾਏ ਹਨ। ਆਓ ਅੱਜ ਆਪ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਦੇ ਕਿਸ ਜਗ੍ਹਾ ਤੇ ਚਰਨ ਪਾਏ ਹਨ ਅਤੇ ਉੱਥੋਂ ਦਾ ਕੀ ਇਤਿਹਾਸ ਹੈ, ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। kurkshetra ਦੇ ਕੋਲ ਹੈ ਇੱਕ thanesar ਨਾਂ ਦਾ ਤੀਰਥ, ਜਿੱਥੇ ਕਿ ਮਹਾਦੇਵ ਦਾ ਬਹੁਤ ਪੁਰਾਤਨ ਮੰਦਿਰ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੰਗਤਾਂ ਨੂੰ ਤਾਰਦੇ ਹੋਏ ਆਪਣੇ ਪਰਿਵਾਰ ਸਮੇਤ ਅਤੇ ਸਮੂਹ ਸੰਗਤਾਂ ਸਮੇਤ ਆਪਣੇ ਸੇਵਾਦਾਰਾਂ ਸਮੇਤ ਯਾਤਰਾ ਕਰਦੇ ਹੋਏ ਭੀਖੀ, ਭੀਖੀ ਤੋਂ ਤਲਵੰਡੀ, ਤਲਵੰਡੀ ਤੋਂ ਹੁੰਦੇ ਹੋਏ ਤੇ ਧਮਤਾਨ ਤੋਂ ਕੈਂਥਲ ਹੁੰਦੇ ਹੋਏ ਗੁਰੂ ਸਾਹਿਬ ਜੀ thanesar ਤੀਰਥ ਦੇ ਸਥਾਨ ਤੇ ਪਹੁੰਚੇ। ਇੱਥੇ ਗੁਰੂ ਸਾਹਿਬ ਜੀ ਨੇ ਮਹਾਦੇਵ ਦੇ ਪੁਰਾਤਨ ਮੰਦਿਰ ਦੇ ਇੱਕ ਪਾਸੇ ਆਪਣਾ ਪੜਾਅ ਕੀਤਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਮਦ ਸੁਣੀ ਤੇ ਸਿੱਖ ਸੰਗਤਾਂ ਜੋ ਗੁਰੂ ਘਰ ਨਾਲ ਪਿਆਰ ਕਰਦੀਆਂ ਹਨ, ਹੁੰਮ ਹੁਮਾ ਕੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਅਤੇ ਬਚਨ ਬੁਲਾ ਸ਼ੁਰੂ ਕਰ ਦਿੱਤੇ। ਨਾਨਕ ਨਾਮ ਲੇਵਾ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਜੋ ਵੀ ਭੇਟਾਵਾਂ ਭੇਟ ਕੀਤੀਆਂ, ਗੁਰੂ ਸਾਹਿਬ ਜੀ ਨੇ ਅਟੁੱਟ ਲੰਗਰ ਚਲਾ ਦਿੱਤੇ ਅਤੇ ਸੰਗਤ ਦੀ ਲੋੜ ਮੁਤਾਬਕ ਆਸ-ਪਾਸ ਬੌਲੀਆਂ ਖੁਦਵਾਉਣੀਆਂ ਸ਼ੁਰੂ ਕਰ ਦਿੱਤੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਜਗ੍ਹਾ ਤੇ ਕੁਝ ਦਿਨ ਰਹੇ ਅਤੇ ਲੋਕਾਂ ਨੂੰ ਕਰਮ ਕਾਂਡਾਂ ਨੂੰ ਛੱਡ ਕੇ, ਧਰਮ ਦੇ ਨਾਂ ਤੇ ਪਖੰਡ ਨੂੰ ਛੱਡ ਕੇ ਸੱਚ ਧਰਮ ਨਾਲ ਜੁੜਨ ਵਾਸਤੇ ਪ੍ਰੇਰਿਆ ਅਤੇ ਕਥਾ ਕੀਰਤਨ ਤੇ ਪਰਮਾਤਮਾ ਦੀ ਉਸਤਤ ਨਾਲ ਜੋੜਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਿਸ ਜਗ੍ਹਾ ਦੇ ਉੱਤੇ ਆ ਕੇ ਰੁਕੇ, ਉਸ ਇਤਿਹਾਸਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੈ ਇਤਿਹਾਸਕ gurdwara, ਗੁਰਦੁਆਰਾ ਪਾਤਸ਼ਾਹੀ ਨੌਵੀਂ thanesar kurkshetra. kurkshetra ਦੀ ਧਰਤੀ ਤੇ ਪਹਿਲੇ ਵੀ ਗੁਰੂ ਨਾਨਕ ਦੀਆਂ ਚਾਰ ਜੋਤਾਂ ਨੇ ਚਰਨ ਪਾਏ ਹਨ। ਇਹ ਗੁਰੂ ਸਾਹਿਬ ਜੀ ਦਾ ਇਹ ਇਤਿਹਾਸਕ ਸਥਾਨ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। kurkshetra ਦੇ ਬਾਹਰਵਾਰ thanesar ਸ਼ਹਿਰ ਦੇ ਕੋਲ ਇਹ ਇਤਿਹਾਸਕ ਸਥਾਨ ਇੱਕ ਬੜੀ ਹੀ ਰਮਣੀਕ ਜਗ੍ਹਾ ਤੇ ਬਣਿਆ ਹੋਇਆ ਹੈ। ਛੋਟਾ ਜਿਹਾ gurdwara ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਇੱਥੇ ਆਮਦ ਨੂੰ ਦਰਸਾਉਂਦਾ ਹੈ। ਇਸ ਇਤਿਹਾਸਕ ਗੁਰਦੁਆਰੇ ਦੀ ਸੇਵਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ। ਇਸ ਇਤਿਹਾਸਕ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਵਿੱਤਰ ਸਥਾਨ, ਜਿਸ ਜਗ੍ਹਾ ਦੇ ਉੱਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਇਸ ਜਗ੍ਹਾ ਦੇ ਉੱਤੇ ਸਾਹਿਬ ਜੀ ਆਪਣੇ ਆਸਣ ਲਗਾ ਕੇ ਬੈਠਦੇ ਸਨ ਅਤੇ ਸਿੱਖ ਸੰਗਤਾਂ ਨੂੰ ਸੱਚ ਧਰਮ ਨਾਲ ਜੁੜਨ ਵਾਸਤੇ ਪ੍ਰੇਰਦੇ ਸਨ। ਆਪ ਸੰਗਤ ਜਦ ਵੀ kurkshetra ਦੀ ਧਰਤੀ ਤੇ ਆਓ, ਟ੍ਰੇਨ ਤੇ ਆਓ ਜਾਂ ਆਪਣੀ ਗੱਡੀ ਤੇ ਆਓ ਜਾਂ ਬੱਸ ਤੇ ਆਓ, ਤਾਂ ਇਹ ਇਹ ਸਾਰੇ ਇਤਿਹਾਸਕ ਗੁਰਦੁਆਰੇ ਆਪ ਦਰਸ਼ਨ ਕਰ ਸਕਦੇ ਹੋ। ਇੱਥੇ ਗੁਰੂ ਕੇ ਲੰਗਰ ਅਟੁੱਟ ਵਰਤਦੇ ਹਨ। ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਰਿਹਾਇਸ਼ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ। ਸਾਰੇ ਇਤਿਹਾਸਕ ਗੁਰਦੁਆਰੇ ਕੋਲ ਕੋਲ ਹੀ ਹਨ। ਆਪ ਸੰਗਤਾਂ ਲੋਕਲ ਆ ਕੇ ਵੀ ਕਿਸੇ ਆਟੋ ਤੇ ਜਾਂ ਰਿਕਸ਼ਾ ਦੇ ਉੱਤੇ ਆ ਕੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਪਾਤਸ਼ਾਹੀ ਨੌਵੀਂ ਸ਼ਹਿਰ ਦੇ ਬਾਹਰ-ਬਾਹਰ ਹੈ। ਇਹ ਆਪ ਜੀ ਨੂੰ ਥੋੜ੍ਹਾ ਹਟਵਾਂ ਪੈ ਸਕਦਾ ਹੈ, ਪਰ ਬਾਕੀ ਇਤਿਹਾਸਕ ਗੁਰਦੁਆਰੇ ਨਾਲ ਨਾਲ ਹੀ ਬ੍ਰਹਮ ਸਰੋਵਰ ਦੇ ਆਸ-ਪਾਸ ਹੀ ਮੌਜੂਦ ਹਨ। ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ। ਧੰਨ ਗੁਰੂ ਤੇਗ ਬਹਾਦਰ ਜੀ ਦਾ ਇਹ ਇਤਿਹਾਸਕ ਸਥਾਨ ਬੜੀ ਹੀ ਰਮਣੀਕ ਜਗ੍ਹਾ ਤੇ ਹੈ। ਇਹ ਇੱਕ ਅਲੱਗ ਸ਼ਾਂਤੀ ਅਤੇ ਆਨੰਦ ਪ੍ਰਦਾਨ ਕਰਦਾ ਹੈ। ਬਹੁਤ ਹੀ ਆਨੰਦਮਈ ਜਗ੍ਹਾ ਹੈ। ਆਪ ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਆਪ ਦਰਸ਼ਨ ਕਰਨਾ ਔਰ ਹੋਰਨਾਂ ਸੰਗਤਾਂ ਨੂੰ ਵੀ ਦਰਸ਼ਨ ਕਰਵਾਉਣਾ। ਆਪ ਜੀ ਨੂੰ ਇਹ ਇਤਿਹਾਸਕ gurdwara ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਯਾਦ ਦਾ ਇਹ ਇਤਿਹਾਸਕ ਸਥਾਨ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾਓ ਜੀ। ਅਗਲੀ ਕਿਸ਼ਤ ਵਿੱਚ ਆਪ ਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਉਹ ਇਤਿਹਾਸਕ gurdwara ਦਰਸ਼ਨ ਕਰਾਂਗੇ, ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਇੱਕ ਸ਼ਰਾਰਤੀ ਜੋਗੀ ਦਾ ਹੰਕਾਰ ਤੋੜਿਆ ਸੀ ਤੇ ਉਸ ਦੀਆਂ ਰਿੱਧੀਆਂ ਸਿੱਧੀਆਂ ਨੂੰ ਠੱਲ ਪਾ ਕੇ ਉਹਨੂੰ ਸੱਚ ਧਰਮ ਦੇ ਪ੍ਰਚਾਰ ਵਾਸਤੇ ਜੋੜਿਆ ਸੀ। ਇੰਨੀ ਸੇਵਾ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।